ਦਸਾਂ ਨੌਂ ਦੀ ਕਮਾਈ ਹੁੰਦੀ ਮੁੜੀ ਆਉਂਦੀ ਹੈ।
ਇੱਕ ਕੰਮ ਹੋਰ ਹੈ ਸਰ।
ਹਾਂਜੀ।
ਅੱਜ ਮੇਰੀ ਮੈਰਿਜ ਐਨੀਵਰਸਰੀ ਹੈ।
ਬਹੁਤ ਬਹੁਤ ਮੁਬਾਰਕਾਂ ਜੀ, many happy returns of the day. ਪਰਮਾਤਮਾ ਤੁਹਾਨੂੰ ਹਰ ਤਰ੍ਹਾਂ ਦੀ ਖੁਸ਼ੀ ਦੇਵੇ।
ਇਹ ਤੇ ਫਿਰ ਗਿਫਟ ਮਿਲ ਗਿਆ ਨਾ।
ਹਾਂਜੀ।
ਰੋਡ ਤੋਂ।
ਸੌ ਫੁੱਟ।
ਹਾਂਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ, ਮੋਸਟ welcome. ਖੁਸ਼ ਹੋ ਜੀ?
ਸਰ।
ਅੱਛਾ, ਉੱਥੇ ਹੋ ਗਏ ਸੀ।
ਸਰ।
ਖੁਸ਼ ਹੋ?
ਸਰ।
ਅੱਛਾ।
ਸਰ।
ਖੁਸ਼ ਹੋ ਜੀ?
Sir, sir.
ਕਹਾਂ ਪੇ ਗੁੰਮ ਹੁਆ ਥਾ ਇਹ?
ਸਰ।
ਆਟੋ में ਨਹੀਂ ਬੱਚੇ ਕਿ ਆਈਸੀਐਸਈ ਦੇ ਸਟੂਡੈਂਟ ਹੋ?
ਰਿਸ਼ੇ ਹੋ ਗਏ।
ਹੈ?
ਕਾਲਜ।
ਕਿਹੜੇ ਕਿਹੜੀ ਕਲਾਸ?
ਬੀਏ ਇਕਨੋਮਿਕਸ ਕਰ।
ਇਕਨੋਮਿਕਸ ਕਰ ਰਹੇ ਹੋ?
ਹਾਂ ਬੇਟੇ ਸਭ ਨੇ।
ਬੇਟੇ ਬੇਟੇ।
ਤੇ ਬੱਚੀ ਦਾ ਯਾਰ ਬਹੁਤ ਅੱਛਾ ਹੈ, ਸਾਰੇ ਨੋਟਸ ਵਿੱਚ ਸੀਗੇ।
ਠੀਕ ਸਰ, ਸਰ, ਸਰ।
ਚਲੋ, ਹੈਪੀ।
ਬਹੁਤ ਜ਼ਿਆਦਾ, thank you.
Good. ਆਪਾਂ ਨੂੰ ਪਤਾ ਕਿ ਲੋਕੀ ਉਹਨੂੰ ਮੈਨੀਪੂਲੇਟ ਕਰਕੇ, ਮਿਸਯੂਜ਼ ਕਰਕੇ ਵੀ ਅ, ਫਾਇਦਾ ਲੈ ਰਹੇ ਨੇ, ਪਰ ਉੱਥੇ ਨਾਲ ਨਾਲ ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ, ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ, ਉਹਦੇ 'ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ, C E I I R portal ਕਹਿੰਦੇ ਆ ਇਹਨੂੰ, ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਦੇ ਤਹਿਤ ਬਣਾਇਆ ਗਿਆ ਹੈ। ਸੋ ਉਹਦੇ 'ਚ ਅਸੀਂ ਵਰਕ ਕਰਦੇ ਰਹਿੰਦੇ ਹਾਂ ਪਬਲਿਕ ਦੇ ਕਨਵੀਨੀਅੰਸ ਵਾਸਤੇ। ਤੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੱਸਣ ਨੂੰ ਕਿ ਇੱਕ ਸੌ ਪੰਜ ਜਿਹੜੇ ਲੋਸਟ ਤੇ ਮਿਸਿੰਗ ਮੋਬਾਈਲ ਸੀਗੇ, ਉਹ ਸਾਡੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ, ਸਾਰੇ ਸੁਪਰਵਾਈਜ਼ਰੀ ਅਫਸਰ, ਇੰਸਪੈਕਟਰ ਰਾਜਵੀਰ, ਐਸਐਚਓ ਸਾਈਬਰ ਕ੍ਰਾਈਮ ਵਿਜੇ ਜੀ, ਏਸੀਪੀ ਵਾਲੀਆ ਸਾਹਿਬ, ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਸੋ ਅੱਜ ਅਸੀਂ ਇਹਦੇ 'ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਦਾ, ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ ਅਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਵਿੱਚ ਬੜਾ ਪਰਸਨਲ ਡੇਟਾ ਹੁੰਦਾ ਹੈ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ। ਕੰਟੈਕਟ ਲਿਸਟ ਹੁੰਦੀ ਹੈ, ਹੋਰ ਚੀਜ਼ਾਂ ਨੇ ਕਿ ਅਹ, ਹੋਰ ਵੀ ਆਪਣਾ ਇੰਪੋਰਟੈਂਟ ਡੇਟਾ ਹੁੰਦਾ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਕਤਾ ਵੀ ਜਿਹੜੀ ਹੈ ਸਾਈਬਰ ਬਾਰੇ, ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ, ਉਹਦੇ ਤਹਿਤ ਅਸੀਂ ਦਿੰਦੇ ਰਹਾਂਗੇ।